ਅੰਤਰ ਗੁਰੂ ਨਾਨਕ ਕੀ ਵਡਿਆਈ। ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ। ਮੈਂ ਧਾਨ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰੋ ਬੇਨੰਤੀ, ਮੇਰਾ ਦੁਖ ਸੁਖ ਤੁਝ ਹੀ ਪਾਸ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਹਜ਼ੂਰੀ ਦੇ ਵਿੱਚ ਗੁਰ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਵਡਭਾਗੇ ਹੋ। ਮਹਾਰਾਜ ਨੇ ਬੜੀ ਦਇਆ ਕੀਤੀ ਹੈ, ਉਦਮ ਦਿੱਤਾ, ਚਾਅ ਦਿੱਤਾ, ਇਸ਼ਨਾਨ ਬਖਸ਼ਿਆ, ਤੰਦਰੁਸਤੀਆਂ ਦਿੱਤੀਆਂ ਪਾਤਸ਼ਾਹ ਆਪ ਜੀ ਨੇ ਸਾਰਿਆਂ ਨੂੰ। ਆਪ ਜੀ ਦੀ ਗੋਦ ਵਿੱਚ ਬੈਠ ਕੇ ਅਸੀਸ ਲੈਣ ਦੇ ਲਈ ਅਸੀਂ ਸਾਰੇ ਬੈਠੇ ਹਾਂ। ਕਿਰਪਾ ਕਰੋ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਹਿ ਸਿਉ ਮੇਲ। ਸੋ ਸਾਧ ਸੰਗਤ ਜੀ, ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਆਰੰਭਤਾ ਹੋਈ ਹੈ ਸੁਖਮਨੀ ਸਾਹਿਬ ਦੀ। ਸੋ ਮੇਰੇ ਮਨ ਵਿੱਚ ਫੁਰਨਾ ਆ ਰਿਹਾ ਸੀ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਗੁਰੂ ਨਾਨਕ ਮਹਾਰਾਜ ਦੀ ਸਿਫਤ ਹੀ ਜਿਹੜੀ ਹੈ ਨਾ, ਉਹ ਆਰੰਭ ਕਰਦੇ ਹਾਂ, ਥੋੜ੍ਹੇ ਮਿੰਟ, ਜਿੰਨੇ ਵੀ ਮਿੰਟ ਹੋਏਗਾ, ਵੀ ਮਹਾਰਾਜ ਦੇ, ਗੁਰੂ ਨਾਨਕ ਦੇ ਗੁਣ ਗਾਈਏ ਇੰਨੇ ਕੁ ਦਿਨ, ਤੇ ਬਾਕੀ ਫਿਰ ਅੱਗੇ ਜਿੱਦਾਂ ਮਹਾਰਾਜ ਜੀ ਹੁਕਮ ਕਰਨਗੇ, ਕਿਉਂਕਿ ਜਿਸ ਤਰ੍ਹਾਂ ਦਾ ਸਮਾਗਮ ਹੋਏ, ਜਿਸ ਤਰ੍ਹਾਂ ਦੇ ਪ੍ਰੋਗਰਾਮ ਹੋਏ, ਉਸ ਤਰ੍ਹਾਂ ਦਾ ਹੀ ਵਿਚਾਰ ਜਿਹੜਾ ਹੈ ਉਹ ਚੱਲਣਾ ਚਾਹੀਦਾ ਹੈ। ਸੋ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਸਿਫਤ ਹੀ ਆਰੰਭ ਕਰਦੇ ਹਾਂ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਮਿਹਰ ਕਰਨਾ। ਗੁਰੂ ਨਾਨਕ ਮਹਾਰਾਜ ਜੀ ਇਸ ਸੰਸਾਰ ਦੇ, ਪਹਿਲਾਂ ਮੈਂ ਤੁਹਾਡੇ ਨਾਲ ਭੂਮਿਕਾ ਥੋੜ੍ਹੀ ਜਿਹੀ ਬੰਨ੍ਹਾਂਗਾ, ਬਾਕੀ ਫਿਰ ਬਾਅਦ ਵਿੱਚ ਆਪਾਂ ਆਰੰਭ ਕਰਾਂਗੇ। ਗੁਰੂ ਨਾਨਕ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਇਸ ਸੰਸਾਰ ਦੇ ਵਿੱਚ ਸਾਧੂ ਹੋ ਗਏ, ਸੰਤ ਹੋ ਗਏ, ਫਕੀਰ ਹੋ ਗਏ, ਰੱਬ ਦੇ ਪਿਆਰੇ ਹੋ ਗਏ, ਅਵਤਾਰੀ ਪੁਰਖ ਹੋ ਗਏ, ਗੁਰੂ ਸਾਹਿਬਾਨ ਹੋ ਗਏ, ਇਹ ਜੰਮਦੇ ਨਹੀਂ। ਆਉਣ ਦਾ ਤਰੀਕਾ ਉਹਨਾਂ ਦਾ ਮਾਂ ਦੇ ਗਰਭ ਰਾਹੀਂ ਹੈ ਭਾਵੇਂ, ਪਰ ਉਹਨਾਂ ਨੂੰ ਇਸ ਤਰ੍ਹਾਂ ਲਿਖਿਆ ਵੀ ਨਾ ਉਹ ਜਨਮ ਦੇ ਵਿੱਚ ਹੈ, ਨਾ ਉਹ ਮਰਨ ਦੇ ਵਿੱਚ ਹੈ। ਜਨਮ ਮਰਨ ਦੋਹੂ ਮੈਂ ਨਾਹੀ ਜਨ, ਪਰ ਉਪਕਾਰੀ ਆਏ, ਜੀਅ ਦਾਨ ਦੇ ਭਗਤੀ ਲਾਇਨ, ਹਰਿ ਸਿਉ ਲੈਨ ਮਿਲਾਏ। ਉਹਨਾਂ ਦਾ ਪ੍ਰਯੋਜਨ ਹੁੰਦਾ ਹੈ, ਉਹਨਾਂ ਦਾ ਮਕਸਦ ਹੁੰਦਾ ਹੈ, ਧਿਆਨ ਦੇਣਾ, ਉਹ ਇਸ ਸੰਸਾਰ ਦੇ ਵਿੱਚ ਆ ਕੇ ਭਾਵੇਂ ਭਗਤੀ ਕਰਨ ਜਾਂ ਨਾ ਕਰਨ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਪਰਮੇਸ਼ਰ ਦੇ ਭੇਜੇ ਹੋਏ ਫੁੱਲ ਪਾਵਰ ਲੈ ਕੇ ਆਏ ਹੁੰਦੇ ਨੇ। ਉਹਨਾਂ ਨੂੰ ਮਾਲਕ ਨੇ ਬਖਸ਼ਿਸ਼, ਪਹਿਲਾਂ ਹੀ ਮਾਲਕ ਦਾ ਰੂਪ ਹੁੰਦੇ ਨੇ। ਸੰਸਾਰ ਦੇ ਵਿੱਚ ਆ ਕੇ ਉਹ ਸਾਡੇ ਵਾਂਗੂ ਤਾਂ ਵਿਚਰਦੇ ਨੇ, ਜੇ ਉਹ ਇਸ ਤਰ੍ਹਾਂ ਵਿਚਰਨ ਨਾ ਤੇ ਅਸੀਂ ਵੀ ਫਿਰ, ਕਿਉਂਕਿ ਅਸੀਂ ਉਹਨਾਂ ਦੀ ਰੀਸ ਕਰਨੀ ਹੈ। ਜੇ ਉਹ ਸਾਡੇ ਵਾਂਗ ਵਿਚਰਨ ਨਾ ਤੇ ਫਿਰ ਅਸੀਂ ਜਿਹੜਾ ਹੈ, ਅਸੀਂ ਵੀ ਉਹਨਾਂ ਵਾਂਗੂ ਚੁੱਪ ਕਰਕੇ ਉਸੇ ਤਰ੍ਹਾਂ ਦਾ ਹੀ ਰੂਪ ਅਖਤਿਆਰ ਕਰ ਲਵਾਂਗੇ। ਇਸ ਕਰਕੇ ਉਹ ਸਾਡੇ ਵਾਂਗੂ ਹੀ ਖਾਂਦੇ ਪੀਂਦੇ ਨੇ, ਸਾਡੇ ਵਾਂਗੂ ਹੀ ਸੰਸਾਰ ਦੇ ਵਿੱਚ ਵਿਚਰਦੇ ਨੇ ਤੇ ਸਾਨੂੰ ਕਈ ਵਾਰ ਭੁਲੇਖਾ ਪੈ ਜਾਂਦਾ ਉਹ ਸਾਡੇ ਵਰਗੇ ਨੇ। ਨਹੀਂ, ਉਹ ਰੱਬ ਵਰਗੇ ਨੇ। ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਉਹ ਰੱਬ ਵਰਗੇ ਹੁੰਦੇ ਨੇ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਦੁਸ਼ਟ ਦਮਨ ਕਹਿੰਦੇ, "ਚਿਤ ਨਾ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ।" ਅਸੀਂ ਤੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜੁੜੇ ਬੈਠੇ ਸੀ, ਸਾਨੂੰ ਹੁਕਮ ਹੋਇਆ, ਸਾਨੂੰ ਉਹਨਾਂ ਨੇ ਬੁਲਾਇਆ, ਕਹਿੰਦੇ ਆਓ ਤੇ ਸੰਸਾਰ ਦੇ ਵਿੱਚ ਜਾਓ। ਸਾਨੂੰ ਉਹਨਾਂ ਨੇ ਭੇਜਿਆ। ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ। ਪ੍ਰਮਾਣ ਹੈ ਵੀ ਸਾਨੂੰ ਉਹਨਾਂ ਨੇ, ਅਕਾਲ ਪੁਰਖ ਨੇ ਭੇਜਿਆ ਵੀ ਤੁਹਾਡੀ ਡਿਊਟੀ ਲਾਉਂਦੇ ਆ, ਤੇ ਤੁਹਾਡੀ ਡਿਊਟੀ ਲਾ ਕੇ ਪਾਵਰ ਦੇ ਕੇ, ਕਿਧਰੇ ਵੀ ਕੋਈ ਆਫੀਸਰ, ਉਹਨੂੰ ਪਾਵਰ ਦੇ ਕੇ ਜਿਹੜੀ ਹੈ ਗੌਰਮੈਂਟ ਭੇਜਦੀ ਹੈ ਵੀ ਤੁਹਾਡੇ ਕੋਲ ਪਾਵਰ ਹੈ, ਜਾਓ ਜਾ ਕੇ ਹਮਲਾ ਕਰ ਦਿਓ, ਜੋ ਮਰਜ਼ੀ ਚਲਾਓ, ਜੋ ਮਰਜ਼ੀ ਕਰੋ, ਠੀਕ ਹੈ ਜੀ। ਉਹ ਫਿਰ ਬਾਰਡਰਾਂ ਤੇ ਜਾਂਦੇ ਨੇ, ਪਿੱਛੋਂ ਤਾਕਤ ਹੁੰਦੀ ਹੈ, ਪਿੱਛੋਂ ਆਰਡਰ ਹੁੰਦਾ ਹੈ, ਹੁਕਮ ਹੁੰਦਾ ਹੈ, ਹੁਕਮ ਦੇ ਭੇਜੇ ਹੋ ਕੇ ਜਾਂਦੇ ਨੇ। ਇਸੇ ਤਰ੍ਹਾਂ ਜਿਹੜੇ ਨਿਰੰਕਾਰੀ ਅਕਾਲ ਪੁਰਖ ਸਰੂਪ ਗੁਰੂ ਨਾਨਕ ਪਾਤਸ਼ਾਹ ਦੇ ਵਰਗੇ ਨੇ, ਉਹ ਇਸ ਸੰਸਾਰ ਦੇ ਵਿੱਚ ਉਹਦੇ ਹੁਕਮ ਦੇ ਵਿੱਚ ਆਉਂਦੇ ਨੇ ਤੇ ਹੁਕਮ ਦੇ ਵਿੱਚ ਸਭ ਕੁਝ ਕਾਰਜ ਕਰਦੇ ਨੇ। ਸੋ ਉਹਨਾਂ ਦਾ ਆਉਣਾ ਜਿਹੜਾ ਹੁੰਦਾ ਹੈ, ਉਹ ਐਵੇਂ ਨਹੀਂ ਹੁੰਦਾ। ਉਹਨਾਂ ਦਾ ਪ੍ਰਯੋਜਨ ਹੁੰਦਾ ਹੈ, ਉਹਨਾਂ ਦਾ ਮਕਸਦ ਹੁੰਦਾ ਹੈ, ਉਹਨਾਂ ਦਾ ਏਮ ਹੁੰਦਾ ਹੈ, ਉਹਨਾਂ ਦਾ ਕੋਈ ਮੰਤਵ ਹੁੰਦਾ ਹੈ। ਉਹ ਐਵੇਂ ਨਹੀਂ ਇਸ ਸੰਸਾਰ ਦੇ ਵਿੱਚ ਆਉਂਦੇ। ਉਹ ਰੱਬ ਦੇ ਪਿਆਰਿਆਂ ਨੂੰ ਪ੍ਰਗਟ ਕਰਨ ਦੇ ਲਈ, ਸੱਚ ਨੂੰ ਪ੍ਰਗਟ ਕਰਨ ਲਈ, ਝੂਠ ਨੂੰ ਨੰਗਾ ਕਰਨ ਦੇ ਲਈ, ਕਰਮ ਕਾਂਡਾਂ ਨੂੰ ਦੂਰ ਕਰਨ ਦੇ ਲਈ, ਪਖੰਡ ਨੂੰ ਖਤਮ ਕਰਨ ਦੇ ਲਈ, ਝੂਠੀਆਂ ਪਰੰਪਰਾਵਾਂ, ਜੋ ਰੀਤੀ ਰਿਵਾਜ ਨੇ, ਜੋ ਵੀ ਗਲਤ ਚੀਜ਼ਾਂ ਨੇ, ਉਹਨਾਂ ਨੂੰ ਖਤਮ ਕਰਨ ਦੇ ਲਈ, ਸੱਚ ਦਾ ਉਪਦੇਸ਼ ਦੇਣ ਦੇ ਲਈ, ਅਸਲ ਦੇ ਵਿੱਚ ਧਰਮ ਨੂੰ ਚਲਾਉਣ ਦੇ ਲਈ ਉਹ ਸੰਸਾਰ ਦੇ ਵਿੱਚ ਆਉਂਦੇ ਨੇ। ਕਿਉਂਕਿ ਸੰਸਾਰ ਦੇ ਵਿੱਚ ਜਿਵੇਂ ਆਪਾਂ ਰੋਜ਼ ਸਰਵਣ ਕਰਦੇ ਹਾਂ, ਅਖੌਤੀ ਲੋਕਾਂ ਨੂੰ, ਮਤਲਬ ਭਰਮਾਂ ਵਿੱਚ ਪਾਉਣ ਵਾਲੇ ਲੋਕ ਬਹੁਤ ਨੇ। ਉਹਨਾਂ ਤੋਂ ਬਚਾਉਣ ਦੇ ਲਈ, ਸੇਧ ਦੇਣ ਦੇ ਲਈ, ਜਿਹਨੂੰ ਹੱਕ ਨਹੀਂ ਮਿਲਦਾ ਉਹਨੂੰ ਹੱਕ ਦਿਵਾਉਣ ਦੇ ਲਈ, ਜੋ ਸੱਚ ਦੇ ਰਾਹ ਤੋਂ ਭਟਕਿਆ ਹੋਇਆ ਉਹਨੂੰ ਸਿੱਧੇ ਰਾਹੇ ਪਾਉਣ ਦੇ ਲਈ, ਐਸੇ ਰੱਬ ਦੇ ਪਿਆਰੇ ਇਸ ਜਗਤ ਵਿੱਚ, ਇਸ ਸੰਸਾਰ ਦੇ ਵਿੱਚ ਪਰਮੇਸ਼ਰ ਦੇ ਭੇਜੇ ਆਉਂਦੇ ਹਨ। ਤੇ ਉਹ ਜਿਹੜੇ ਹੁੰਦੇ ਨੇ, ਉਹ ਸ਼ੁਰੂ ਤੋਂ ਹੀ ਮੁਕਤ ਹੁੰਦੇ ਨੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਫਰਮਾਨ ਕਰਦੇ ਨੇ। ਮੈਂ ਪਹਿਲਾਂ ਬੇਨਤੀ ਕੀਤੀ ਹੈ, ਉਹ ਦਿਖਦੇ ਸਾਡੇ ਵਾਂਗੂ ਨੇ, ਪਰ ਉਹ ਸਾਡੇ ਵਰਗੇ ਹੁੰਦੇ ਨਹੀਂ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਉਹ ਮੁਕਤ ਹੁੰਦੇ ਨੇ ਔਰ ਕਿਸੇ ਸ਼ਕਤੀ ਦੇ ਅਧੀਨ, ਕਿਸੇ ਤਾਕਤ ਦੇ ਅਧੀਨ, ਕਿਸੇ ਲਾਲਚ ਦੇ ਅਧੀਨ, ਕਿਸੇ ਵੀ ਚੀਜ਼ ਦੇ ਅਧੀਨ ਨਹੀਂ ਹੁੰਦੇ। ਉਹ ਕੇਵਲ ਨਿਰੰਕਾਰ ਦੇ ਅਧੀਨ ਤੇ ਹੁਕਮ ਵਿੱਚ ਹੁੰਦੇ ਨੇ। ਉਹਨਾਂ ਨੂੰ ਡਰ ਨਹੀਂ ਲੱਗਦਾ, ਨਾ ਉਹਨਾਂ ਨੂੰ ਬਾਬਰ ਕੋਲੋਂ ਲੱਗਦਾ, ਨਾ ਹੁਮਾਯੂੰ ਕੋਲੋਂ ਲੱਗਦਾ, ਨਾ ਅਕਬਰ ਕੋਲੋਂ ਲੱਗਦਾ, ਨਾ ਜਹਾਂਗੀਰ ਤੋਂ ਲੱਗਦਾ, ਨਾ ਸ਼ਾਹਜਹਾਂ ਤੋਂ ਲੱਗਦਾ, ਨਾ ਉਹਦੇ ਕੋਲੋਂ ਲੱਗਦਾ ਜਿਹੜਾ ਔਰੰਗਜ਼ੇਬ ਜਾਂ ਹੋਰ ਵੀ ਕਈ ਜਿਹੜੇ ਨੇ, ਉਹਨਾਂ ਨੂੰ ਉਹਨਾਂ ਤੋਂ ਡਰ ਨਹੀਂ ਲੱਗਦਾ, ਕਿਉਂਕਿ ਉਹ ਰੱਬ ਦੇ ਬੰਦੇ ਹੁੰਦੇ ਨੇ, ਅਕਾਲ ਪੁਰਖ ਦਾ ਰੂਪ ਹੁੰਦੇ ਨੇ। ਜੇ ਉਹ ਡਰ ਗਏ ਤੇ ਫਿਰ ਸੱਚ ਅੱਗੇ ਤੁਰ ਨਹੀਂ ਸਕਦਾ। ਠੀਕ ਹੈ ਜੀ। ਉਹਨਾਂ ਨੇ ਕਿਸੇ ਤੋਂ ਨਹੀਂ ਡਰਨਾ, ਜੋ ਮਰਜ਼ੀ ਉਹਨਾਂ ਦੇ ਨਾਲ ਕੋਈ ਵਧੀਕੀ ਕਰੀ ਜਾਏ, ਉਹ ਸਾਰੇ ਚੈਲੰਜ ਕਬੂਲ ਕਰਦੇ ਨੇ, ਚੁਣੌਤੀਆਂ ਸਾਰੀਆਂ ਨੂੰ ਕਬੂਲ ਕਰਦੇ ਨੇ। ਕਿਸੇ ਦੇ ਹਟਿਆਂ ਉਹ ਹਟਦੇ ਨਹੀਂ। ਕੋਈ ਜੋ ਮਰਜ਼ੀ ਕਹੀ ਜਾਏ, ਬਾਬੇ ਨਾਨਕ ਨੂੰ ਘਰ ਪਰਿਵਾਰ ਪਿਤਾ ਜੋ ਮਰਜ਼ੀ ਕਹੀ ਜਾਣ, ਉਹ ਕਹਿੰਦੇ ਸੱਚ ਦੇ ਰਾਹ ਤੇ ਚੱਲਣਾ ਹੀ ਚੱਲਣਾ, ਜੋ ਮਰਜ਼ੀ ਰੋਕੀ ਜਾਏ, ਉਹ ਨਹੀਂ ਰੁਕਦੇ। ਚਾਹੇ ਟੱਬਰ ਰੋਕੇ, ਚਾਹੇ ਸ਼ਰੀਕ ਰੋਕਣ, ਚਾਹੇ ਸੰਸਾਰ ਰੋਕੇ, ਚਾਹੇ ਕੋਈ ਪੋਲੀਟੀਕਲ ਪਾਵਰ ਉਹਨਾਂ ਦੇ ਮੂਹਰੇ ਆ ਜਾਵੇ, ਉਹ ਝੁਕਾ ਕੇ ਰੱਖ ਦਿੰਦੇ ਨੇ, ਕਿਉਂਕਿ ਉਹਨਾਂ ਕੋਲ ਗਿਆਨ, ਗਿਆਨ ਐਡਾ ਵੱਡਾ, ਵੱਡੇ ਵੱਡੇ ਰਾਜਿਆਂ ਨੂੰ ਪੈਰੀਂ ਪਵਾ ਦਿੰਦਾ ਹੈ। ਗਿਆਨ ਬਹੁਤ ਵੱਡੀ ਚੀਜ਼ ਹੈ, ਠੀਕ ਹੈ ਜੀ। ਗਿਆਨ ਬਾਬੇ ਨਾਨਕ, ਬਾਬਾ ਨਾਨਕ ਹੀ ਸੱਚੇ ਪਾਤਸ਼ਾਹ ਜੀ ਸਾਡੇ ਗਿਆਨ ਦਾ ਰੂਪ ਹਨ, ਗਿਆਨ ਦਾ ਸਾਗਰ ਹਨ। ਜਦੋਂ ਗੁਰੂ ਨਾਨਕ ਦਾ ਧਿਆਨ ਧਰੀਦਾ ਹੈ, ਬਸ ਗਿਆਨ ਹੀ ਗਿਆਨ, ਗਿਆਨ ਹੀ ਗਿਆਨ, ਗਿਆਨ ਹੀ ਗਿਆਨ। ਕਿਉਂਕਿ ਪ੍ਰਗਟ ਭਈ ਸਗਲੇ ਜੁਗ ਅੰਦਰ ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਗਿਆਨ ਹੈ, ਗੁਰੂ ਨਾਨਕ ਐਸੇ ਸੂਰਜਾਂ ਦਾ ਸੂਰਜ ਹੈ ਭਈ ਪ੍ਰਕਾਸ਼ ਹੀ ਪ੍ਰਕਾਸ਼ ਕਰ ਦਿੰਦੇ ਨੇ ਜਿੱਥੇ ਗੁਰੂ ਨਾਨਕ ਮਹਾਰਾਜ ਜੀ ਦਾ ਨਾਮ ਆ ਜਾਂਦਾ ਹੈ। ਸੋ ਅਸੀਂ ਗੁਰੂ ਨਾਨਕ ਮਹਾਰਾਜ ਜੀ ਨੂੰ ਇੱਕ ਮਨ ਵਿੱਚ ਇਹ ਵਸਾਉਣਾ ਵੀ ਮਹਾਰਾਜ ਹਾਜ਼ਰ ਨੇ। ਜਦੋਂ ਮੈਂ ਹੁਣ ਬੈਠਾ ਇੱਥੇ, ਮੈਂ ਇਹ ਸਮਝਣਾ ਵੀ ਮਹਾਰਾਜ ਮੇਰੇ ਬੋਲਾਂ ਨੂੰ ਸੁਣ ਰਹੇ ਨੇ। ਤੁਸੀਂ ਵੀ ਸਮਝਣਾ ਵੀ ਮਹਾਰਾਜ ਸਾਡੇ ਸੁਣਨ ਨੂੰ ਵੀ ਦੇਖ ਰਹੇ ਨੇ ਤੇ ਸਾਨੂੰ ਬੈਠਿਆਂ ਨੂੰ ਵੀ ਦੇਖ ਰਹੇ ਨੇ, ਸਾਰਾ ਕੁਛ ਮਹਾਰਾਜ ਆਪ ਦੇਖ ਰਹੇ ਨੇ। ਜਦੋਂ ਇੱਦਾਂ ਦੀ ਭਾਵਨਾ ਹੋਏਗੀ ਤੇ ਫਿਰ ਅਸੀਂ ਸਤਸੰਗ 'ਚ ਬੜੇ ਭਾਵਨਾ ਨਾਲ ਬੈਠਾਂਗੇ, ਨਾ ਕਿਸੇ ਨਾਲ ਗੱਲ ਕਰਾਂਗੇ, ਨਾ ਕਿਸੇ ਨੂੰ ਡਿਸਟਰਬ ਕਰਾਂਗੇ, ਸਾਹਮਣੇ ਵਾਲੇ ਨੂੰ ਬੜੇ ਧਿਆਨ ਨਾਲ ਸੁਣਾਂਗੇ। ਸਾਹਮਣੇ ਵਾਲੇ ਨੂੰ ਧਿਆਨ ਦੇਣਾ, ਉਹਦੇ ਬੋਲਾਂ ਨੂੰ ਇੱਜ਼ਤ ਦੇਣੀ ਤੇ ਉਹਨੂੰ ਇੱਜ਼ਤ ਦੇਣੀ ਹੁੰਦੀ ਹੈ, ਤੇ ਕਿਸੇ ਦੀ ਗੱਲ ਨੂੰ ਇਗਨੋਰ ਕਰਨਾ, ਜੋ ਕੁਛ ਉਹਦੇ ਕੋਲ ਹੁੰਦਾ ਹੈ, ਬੋਲ ਰਿਹਾ ਹੁੰਦਾ ਹੈ, ਉਹਨੂੰ ਵੀ ਨਿਰਾਦਰੀ ਕਰਨੀ ਤੇ ਉਸ ਬੰਦੇ ਦੀ ਵੀ ਨਿਰਾਦਰੀ ਹੋ ਜਾਂਦੀ ਹੈ। ਇਸ ਕਰਕੇ ਜੋ ਵੀ ਚੀਜ਼ ਕੋਈ ਵੀ ਹੋਵੇ ਗੁਰੂ ਘਰ ਦੇ ਵਿੱਚ, ਉਹਨੂੰ ਤਵੱਜੋ ਦੇ ਕੇ ਧਿਆਨ ਦੇ ਨਾਲ ਅਸੀਂ ਸੁਣਨਾ। ਹੁਣੇ ਬੀਬੀਆਂ ਨੇ ਪੜ੍ਹਿਆ ਸੁਖਮਨੀ ਸਾਹਿਬ, ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ। ਇਕਾਗਰਤਾ ਦੇ ਨਾਲ ਸੁਣਨਾ ਤੇ ਫਿਰ ਕੋਈ ਨਾ ਕੋਈ ਚੀਜ਼ ਜਿਹੜੀ ਹੈ ਉਹ ਅੰਦਰ ਜਿਹੜੀ ਹੈ ਘਰ ਕਰ ਜਾਂਦੀ ਹੈ। ਕਿਉਂਕਿ ਧਿਆਨ ਜਿਹੜਾ ਹੈ, ਉਹ ਗਿਆਨ ਦੀ ਮਹੱਤਤਾ ਨੂੰ ਵਧਾ ਦਿੰਦਾ ਹੈ, ਗਿਆਨ ਨੂੰ ਅੰਦਰ ਲੈ ਕੇ ਮਤਲਬ ਚਲਾ ਜਾਂਦਾ ਧਿਆਨ। ਸੋ ਧਿਆਨ ਤੋਂ ਬਗੈਰ ਗਿਆਨ ਦੀ ਕੀਮਤ ਨਹੀਂ ਹੈ। ਬੜੇ ਧਿਆਨ ਦੇ ਨਾਲ ਜੋ ਕੁਝ ਵੀ ਸੁਣਨਾ, ਬਾਬੇ ਨਾਨਕ ਦੀ ਸਿਫਤ ਆਪਾਂ ਉਹਨਾਂ ਦੇ ਆਉਣ ਤੋਂ ਲੈ ਕੇ ਹੌਲੀ ਹੌਲੀ ਆਪਾਂ step by step, one by one, ਇੱਦਾਂ ਕਰਕੇ ਹੌਲੀ ਹੌਲੀ ਕਰਾਂਗੇ ਤੇ ਸਾਨੂੰ ਆਨੰਦ ਆਏਗਾ, ਨਾਲੇ ਸਾਨੂੰ ਇਤਿਹਾਸ ਦਾ ਵੀ ਪਤਾ ਲੱਗੇਗਾ। ਤੇ ਬਹੁਤ ਕੀਮਤੀ ਖਜ਼ਾਨਾ ਹੈ ਗੁਰੂ ਨਾਨਕ ਦਾ। ਸੋ ਸਾਨੂੰ ਮੌਕਾ ਮਿਲ ਗਿਆ ਗੁਰੂ ਨਾਨਕ ਦੀ ਸਿਫਤ ਕਰਨ ਦਾ। ਸੋ ਇਸ ਕਰਕੇ ਸਾਰਿਆਂ ਨੇ ਬੜੇ ਅਦਬ, ਸਤਿਕਾਰ, ਪ੍ਰੇਮ, ਸ਼ਰਧਾ ਦੇ ਨਾਲ ਆ ਕੇ ਨਮਸਕਾਰਾਂ ਕਰਨੀਆਂ ਨੇ, ਸੇਵਾਵਾਂ ਕਰਨੀਆਂ ਹਨ। ਤੇ ਆਪਣੇ ਗੁਰੂ ਘਰ ਦੀਆਂ ਵੀ ਬੜੀਆਂ ਸੇਵਾਵਾਂ ਕਰਨ ਵਾਲੀਆਂ ਨੇ, ਜਿਵੇਂ ਸਫਾਈ ਦੀ ਸੇਵਾ ਹੈ, ਟਾਈਲਾਂ ਸਾਫ਼ ਕਰਨੀ ਹੈ ਜਾਂ ਹੋਰ ਉੱਪਰ ਥੱਲੇ ਜੋ ਵੀ ਹੈ, ਪ੍ਰਬੰਧਕਾਂ ਨੇ ਉਹ ਸਾਰਾ ਕੁਛ ਉਹ ਆਪ ਵੀ ਕਰਨਾ ਹੈ ਤੇ ਜਿਨ੍ਹਾਂ ਨੇ ਸੇਵਾ ਕਰਨੀ ਹੈ ਉਹ ਵੀ ਆਪਣੀ ਮਰਜ਼ੀ ਦੇ ਨਾਲ, ਸ਼ਰਧਾ ਨਾਲ, ਪ੍ਰੇਮ ਨਾਲ ਆ ਕੇ ਸਾਥ ਦਿਓ ਸਾਰੇ ਹੀ ਰਲ ਮਿਲ ਕੇ, ਕਿਉਂਕਿ ਸਫਾਈ ਵੀ ਬਹੁਤ ਜ਼ਰੂਰੀ ਹੈ, ਗੁਰਪੁਰਬ ਹੈ। ਇਸ ਸੰਬੰਧ ਵਿੱਚ ਹੀ ਆਪਾਂ ਮੰਨ ਲਈਏ ਵੀ ਹਰ ਪਾਸੇ ਮਹਾਰਾਜ ਜੀ ਦਾ ਘਰ ਬਹੁਤ ਸੋਹਣਾ ਹੋਣਾ ਚਾਹੀਦਾ ਤੇ ਕੋਈ ਵੀ ਪਿੱਛੇ ਨੂੰ ਆਪਾਂ ਨਹੀਂ ਹਟਣਾ, ਬੜੀ ਸ਼ਰਧਾ ਨਾਲ ਸੇਵਾਵਾਂ ਕਰਨੀਆਂ ਹਨ ਹਰ ਤਰ੍ਹਾਂ ਦੀਆਂ। ਤੇ ਕਿਸੇ ਦੀ ਕੋਈ ਤੁਸੀਂ ਮੇਰੀ ਨਹੀਂ ਕਰਨੀ, ਕਿਸੇ ਕਮੇਟੀ ਵਾਲੇ ਦੀ ਨਹੀਂ ਕਰਨੀ, ਕਿਸੇ ਸੰਗਤ ਨੇ ਇੱਕ ਦੂਜੇ ਦੀ ਨਹੀਂ ਕਰਨੀ, ਇਹ ਗੁਰੂ ਨਾਨਕ ਦੀ ਕਰਨੀ ਹੈ। ਘਰ ਉਹਦਾ ਘਰ ਹੈ, ਇਹ ਸਾਰਿਆਂ ਦਾ ਘਰ ਹੈ, ਗੁਰੂ ਨਾਨਕ ਦਾ ਘਰ ਹੈ, ਸਾਂਝਾ ਘਰ ਹੈ, ਸਾਰਿਆਂ ਦਾ ਇੱਥੇ ਬਰਾਬਰ ਰਾਈਟ ਹੱਕ ਹੈ। ਸਾਰੇ ਹੀ ਸੇਵਾ ਕਰਕੇ, ਸੇਵਾ ਕਰਤ ਹੋਏ ਹੋਤ ਨਾ ਕਾਮੀ, ਤਿਸ ਕੋ ਹੋਤ ਪ੍ਰਭ ਸੁਆਮੀ, ਉਹਨਾਂ ਨੂੰ ਰੱਬ ਮਿਲ ਜਾਂਦਾ। ਤੇ ਸੇਵਾ ਹਰ ਤਰ੍ਹਾਂ ਦੀ ਕਰਨੀ ਹੈ, ਇਹ ਨਹੀਂ ਵੀ ਕੋਈ ਮੈਂ ਕਹਾਂ ਵੀ ਮੈਂ ਤੇ ਆਹੀ ਕਰਨੀ ਹੈ। ਹੁਣ ਮੈਂ ਕਹਾਂ ਮੈਂ ਤੇ ਜੀ ਕਥਾ ਹੀ ਕਰਨੀ ਹੈ, ਇਸ ਕਥਾ ਵੀ ਸੇਵਾ ਹੀ ਹੈ, ਤੇ ਮੈਨੂੰ ਡਰ ਲੱਗੇ ਵੀ ਯਾਰ ਇੱਥੇ ਮੇਰੇ ਕੱਪੜੇ ਨਾ ਖਰਾਬ ਹੋ ਜਾਣ, ਧੋਤੇ ਪਾਏ ਸੀ ਸਵੇਰੇ। ਜੇ ਇੱਦਾਂ ਦੀ ਹੋਈ ਤੇ ਫਿਰ ਬਾਬਾ ਨਾਨਕ ਖੁਸ਼ ਨਹੀਂ ਹੋਏਗਾ। ਜਿਹੜੀ ਸੇਵਾ ਮਿਲਦੀ ਹੈ, ਜੇ ਕੋਈ ਬਰਤਨ ਚੁੱਕਣਾ ਪਏਗਾ ਚੁੱਕ ਦਿਓ, ਜੇ ਕਿਤੇ ਨੁੱਕਰ 'ਚ ਮਿੱਟੀ ਲੱਗੀ ਹੋਈ ਹੈ ਉਹ ਚੁੱਕ ਦਿਓ। ਆ ਬਾਹਰ ਜਾਨਵਰ ਗੰਦ ਕਰ ਜਾਂਦੇ ਨੇ, ਇਹ ਵੀ ਜੇ ਸਾਡੇ ਘਰ ਦੇ ਗੇਟ ਦੇ ਮੂਹਰੇ ਕੀਤਾ ਹੋਵੇ ਨਾ, ਅਸੀਂ ਉਦੋਂ ਤੱਕ ਚੈਨ ਨਹੀਂ ਆਉਂਦਾ ਜਦੋਂ ਸਾਫ਼ ਨਹੀਂ ਕਰਦੇ, ਤੇ ਉਹ ਵੀ ਸਾਫ਼ ਕਰ ਦੇਣਾ ਚਾਹੀਦਾ। ਧੰਨਵਾਦ ਕਰਦਾ ਆਪਣੇ ਵੱਡੇ ਵੀਰ ਬਲਵਿੰਦਰ ਸਿੰਘ ਦਾ, ਬੜੇ ਸ਼ੌਂਕ ਨਾਲ ਇਹ ਸਾਫ਼ ਕਰਦੇ ਨੇ। ਇਹ ਬੜੀ ਵੱਡੀ ਸੇਵਾ ਹੈ, ਬਹੁਤ ਵੱਡੀ ਸੇਵਾ ਹੈ। ਬਾਕੀ ਤੇ ਇੱਥੇ ਬਹਿ ਕੇ ਤੇ ਮੈਂ ਵੀ ਸੇਵਾ ਕਰ ਹੀ ਲੈਂਦਾ, ਠੀਕ ਹੈ, ਸਾਫ਼ ਸੁਥਰਾ, ਠੀਕ ਹੈ ਜੀ। ਚੌਰ ਸਾਹਿਬ ਵੀ ਕਰ ਲੈਂਦੇ ਹਾਂ, ਬਹਿ ਵੀ ਜਾਂਦੇ ਹਾਂ, ਦੇਗ ਵੀ ਵਰਤਾ ਦਿੰਦੇ ਹਾਂ, ਬਸ ਹੋਰ ਵੀ ਕਰ ਲੈਂਦੇ ਹਾਂ, ਮਹਾਰਾਜ ਦੇ ਨਮਸਕਾਰ ਵੀ ਕਰ ਲੈਣਾ। ਕੋਈ ਮਿੱਟੀ ਘੱਟੇ ਵਾਲਾ ਸਾਡੇ ਬਾਬੇ ਨੇ ਸਿਖਾਇਆ, ਗੁਰੂ ਨਾਨਕ ਮਹਾਰਾਜ ਜੀ ਨੇ ਸਿਖਾਇਆ। ਜਦੋਂ ਤੱਕ ਚਿੱਕੜ ਦੇ ਨਾਲ ਭਾਈ ਲਹਿਣੇ ਦੇ ਕੱਪੜੇ ਨਹੀਂ ਲਿਬੜੇ ਸੀ, ਉਦੋਂ ਤੱਕ ਨਹੀਂ ਕਿਰਪਾ ਹੋਈ ਸੀ। ਜਦੋਂ ਤੱਕ ਟੋਕਰੇ ਦੇ ਵਿੱਚੋਂ ਮਿੱਟੀ ਡਿੱਗ ਡਿੱਗ ਕੇ ਦਾੜੇ ਤੇ ਨਹੀਂ ਨਾ ਪਈ ਭਾਈ ਜੇਠਾ ਦੇ, ਉਦੋਂ ਤੱਕ ਤਖਤ ਨਹੀਂ ਮਿਲਿਆ। ਇਹ ਸਾਰੀਆਂ ਬਖਸ਼ਿਸ਼ਾਂ ਜੇ ਆਪਾਂ ਸੰਗਦੇ ਰਹੀਏ ਵੀ ਉਹ ਤੇ ਵੱਡੀ ਸੇਵਾ ਹੈ ਜੀ, ਉਹ ਵੱਡੀ ਛੋਟੀ ਕੋਈ ਨਹੀਂ ਹੁੰਦੀ। ਜਿਹੜੇ ਪ੍ਰੇਮ ਦੇ ਨਾਲ, ਚਾਅ ਦੇ ਨਾਲ ਕੋਈ ਵੀ ਸੇਵਾ ਭਾਵਨਾ ਨਾਲ ਕਰਦੇ, ਉਹ ਵੱਡੀ ਬਣ ਜਾਂਦੀ ਹੈ। ਸਾਰੀਆਂ ਸੇਵਾਵਾਂ ਵੱਡੀਆਂ, ਵਕਤੇ ਦੀ ਸੇਵਾ ਵੱਡੀ, ਸਰੋਤੇ ਦੀ ਸੇਵਾ ਵੀ ਵੱਡੀ, ਜੋ ਵੀ ਸੇਵਾ ਇੱਥੇ ਕਰਦਾ ਵੱਡੀ। ਪਰ ਇਹ ਮਨ ਵਿੱਚ ਰੱਖਣਾ, ਕੋਈ ਪੱਕਾ ਨਾ ਕਰਕੇ ਬਹਿ ਜੇ ਵੀ ਮੈਂ ਤੇ ਇਹੀ ਕਰਨੀ ਹੈ, ਸਾਰੀਆਂ ਸੇਵਾਵਾਂ ਕਰਨੀਆਂ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਪੁੱਛੋ ਆ ਕੇ ਪ੍ਰਬੰਧਕਾਂ ਨੂੰ, ਦਾ ਗ੍ਰੰਥੀ ਸਿੰਘ ਨੂੰ ਵੀ ਪੁੱਛ ਸਕਦੇ ਹੋ ਵੀ ਆਪਣੇ ਲੰਗਰ ਹਾਲ ਵੀ ਇੱਕ ਹੈਗਾ, ਉੱਥੇ ਵੀ ਗੁਰੂ ਨਾਨਕ ਦੇ ਬਰਤਨ ਹੀ ਪਏ ਨੇ, ਦਰੀਆਂ ਪਈਆਂ ਨੇ, ਕੋਈ ਝਾੜਨ ਵਾਲੀਆਂ ਨੇ, ਧਿਆਨ ਦੇਣਾ, ਕੋਈ ਉੱਥੇ ਸਫਾਈ ਕਰਨ ਵਾਲੀ ਹੈ, ਉੱਥੇ ਵੀ ਅਸੀਂ ਰਲ ਮਿਲ ਕੇ ਕਰ ਸਕਦੇ ਹਾਂ। ਉਹ ਵੀ ਗੁਰੂ ਨਾਨਕ ਦਾ ਘਰ ਹੀ ਹੈ, ਠੀਕ ਹੈ ਜੀ। ਉਹ ਸਾਡਾ ਲੰਗਰ ਹਾਲ ਹੈ। ਲੰਗਰਾਂ ਦੇ ਵਿੱਚ ਦੇਖਿਆ ਗੁਰੂ ਰਾਮਦਾਸ ਮਹਾਰਾਜ ਦੇ ਕਿਵੇਂ ਸੇਵਾ ਕਰਦੇ ਨੇ, ਵਾਹ ਜੀ ਵਾਹ। ਸੋ ਮਹਾਰਾਜ ਦੀਆਂ ਸੇਵਾਵਾਂ ਵੀ ਕਰਨੀਆਂ ਤੇ ਖੁਸ਼ੀਆਂ ਲੈਣੀਆਂ। ਸੋ ਬਾਕੀ ਆਪਾਂ ਕੱਲ੍ਹ ਨੂੰ ਆਰੰਭ ਕਰਾਂਗੇ, ਗੁਰੂ ਸਾਹਿਬ ਮਿਹਰ ਕਰਨ। ਜੇ ਕੋਈ ਥੋੜ੍ਹਾ ਬਹੁਤਾ 5-7 ਮਿੰਟ ਦੀ ਕੋਈ ਚੇਂਜਿੰਗ ਕਰਨੀ ਹੋਵੇ ਤੇ ਕੋਈ ਪ੍ਰੋਬਲਮ ਨਹੀਂ ਹੈਗੀ, ਆਪਾਂ ਪਹਿਲਾਂ ਵੀ ਆ ਸਕਦੇ ਹਾਂ, ਕੋਈ ਇੱਦਾਂ ਦੀ ਗੱਲ ਨਹੀਂ। ਚਾਅ ਦੇ ਨਾਲ ਸਾਰਾ ਕੁਝ ਕਰਨਾ, ਸਹਿਮਤੀ ਨਾਲ ਕਰਨਾ। ਗੁਰੂ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ। ਤੁਸੀਂ ਇੱਥੋਂ ਮਹਾਰਾਜ ਦੀਆਂ ਦਾਤਾਂ ਲੈ ਕੇ ਜਾਓ। ਮੈਂ ਦਿਲੋਂ ਅਰਦਾਸ ਕਰਦਾ, ਕਿਸੇ ਨੂੰ ਦੁੱਖ ਨਾ ਰਹੇ, ਕਿਸੇ ਦੇ ਬੱਚੇ ਨੂੰ ਕੋਈ ਵੀ ਤਕਲੀਫ ਨਾ ਹੋਵੇ, ਸਭ ਦੇ ਬੱਚੇ ਖੁਸ਼ੀ ਰਹਿਣ, ਖੁਸ਼ ਰਹਿਣ, ਭਾਵੇਂ ਕੋਈ ਚੰਗਾ ਭਾਵੇਂ ਕੋਈ ਮਾੜਾ। ਗੁਰੂ ਨਾਨਕ ਮਹਾਰਾਜ ਸਭ ਦਾ ਭਲਾ ਕਰਨਾ। ਅਸੀਂ ਤੇਰੇ ਬੱਚੇ ਹਾਂ, ਸਾਡੇ ਕੋਲ ਭੁੱਲਾਂ ਹੋ ਜਾਂਦੀਆਂ, ਸਾਨੂੰ ਮਾਫ ਕਰ ਦੇਣਾ। ਗੁਰਬਾਣੀ ਦਾ ਕਥਾ ਵਿਚਾਰ ਦੀ ਬੇਅੰਤ ਆਪ ਜੀ ਨੇ ਸਤਿਕਾਰ ਤੇ ਸੇਵਾ ਕੀਤੀ। ਤਿਲ ਤਿਲ ਮਹਾਰਾਜ ਪ੍ਰਵਾਨ ਕਰਨ, ਭੁੱਲ ਚੁੱਕ ਮਾਫ ਕਰੋ ਜੀ। ਜਿਸ ਨੇ ਵੀ ਕੋਈ ਸੇਵਾਵਾਂ ਕਰਨੀਆਂ ਚਾਹ ਦੇ ਲੰਗਰਾਂ ਦੀਆਂ ਜਾਂ ਗੁਰੂ ਕੇ ਲੰਗਰ ਦੇ ਵਿੱਚ ਹਿੱਸੇ ਪਾਉਣੇ ਨੇ, ਦੱਸ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।